ਬੈਠ ਕੇ ਘੱਟੋ ਘੱਟ ਪੱਚੀ ਮਿੰਟ, ਅੱਧਾ ਘੰਟਾ ਉਹਨਾਂ ਨੇ ਸਾਰੇ ਕਿਸਾਨਾਂ ਦੀ, ਜਿਹੜੇ ਵੱਖ-ਵੱਖ ਇਲਾਕਿਆਂ ਤੋਂ ਆਏ ਸੀ, ਸਾਰਿਆਂ ਦੀ ਗੱਲ ਸੁਣੀ। ਸਾਰਿਆਂ ਨਾਲ ਆਹੀ ਗੱਲ, ਸਾਰਿਆਂ ਨੇ, ਕਿਸੇ ਨੇ ਬੰਨ੍ਹ ਦੀ ਗੱਲ ਕੀਤੀ, ਕਿਸੇ ਨੇ ਮਜ਼ਦੂਰਾਂ ਦੀ ਗੱਲ ਕੀਤੀ ਵੀ ਸਾਡਾ ਜਿਹੜਾ ਦਿਹਾੜੀ ਮਰ ਗਈ, ਉਹਨਾਂ ਦਾ ਕੀ ਬਣੂਗਾ, ਗਰੀਬਾਂ ਦੇ ਘਰ ਜਿਹੜੇ ਢਹਿ ਗਏ, ਉਹਨਾਂ ਨੇ ਆਪਣੀ ਗੱਲ ਰੱਖੀ। ਕਿਸਾਨਾਂ ਨੇ ਜਿਹੜੇ ਠੇਕੇ ਤੇ ਜ਼ਮੀਨਾਂ ਲੈ ਰੱਖੀਆਂ ਸੀ, ਉਹਨਾਂ ਨੇ ਆਪਣੀ ਗੱਲ ਸਾਰਿਆਂ ਨੇ ਰੱਖੀ। ਸਾਰਿਆਂ ਦੇ ਉਹਨਾਂ ਨੂੰ ਬਹੁਤ ਤਸੱਲੀ ਨਾਲ, ਜਿੰਨੇ ਕਿਸਾਨ ਸਾਥੀ ਆਏ ਸੀ ਸਾਰਿਆਂ ਦੀ, ਬੀਬੀਆਂ ਵੀ ਜਿਹੜੇ ਸੀਗੇ ਉਹ ਵੀ, ਸਾਰਿਆਂ ਦੀ ਗੱਲ ਸੁਣ ਕੇ ਉਹਨਾਂ ਨਾਲ ਆਹੀ ਗੱਲ ਵੀ ਮੈਂ ਤੁਹਾਡੇ ਨਾਲ ਖੜਾ, ਤੁਹਾਡੀ ਪੂਰੀ ਮਦਦ ਹੈ। ਪੰਜਾਬ ਦੇ ਲੋਕਾਂ ਨੇ ਹਮੇਸ਼ਾ ਹਿੰਦੁਸਤਾਨ ਦੇ ਵਾਸਤੇ ਹਿੱਕ ਡਾਹੀ ਹੈ ਤੇ ਅਸੀਂ ਵੀ ਕੇਂਦਰ ਸਰਕਾਰ ਡਟ ਕੇ ਖੜੀ ਹੈ। ਮੀਟਿੰਗ ਅਜੇ ਦੇਖੋ, ਪੈਕੇਜ ਵਾਲੀ ਗੱਲ ਅਜੇ ਮੀ- ਉੱਥੇ ਮੀਟਿੰਗ ਚੱਲ ਰਹੀ ਹੈ, ਕਿਉਂਕਿ ਬਹੁਤ ਸਾਰੇ ਕਈ ਸਾਥੀਆਂ ਨੇ ਆਹ ਵੀ ਕਿਹਾ ਵੀ ਸਾਨੂੰ ਅਜੇ ਤਾਈਂ ਤਾਂ ਤੇਈ ਵਾਲਾ ਮੁਆਵਜ਼ਾ ਵੀ ਨਹੀਂ ਮਿਲਿਆ। ਉਹਨਾਂ ਨੇ ਕਿਹਾ ਜੇ ਮੇਰੀ ਮੀਟਿੰਗ ਹੈ, ਮੈਂ ਸਟੇਟ ਗਵਰਨਮੈਂਟ ਵਾਲੇ ਜਿਹੜੇ ਅਧਿਕਾਰੀ ਉਹਨਾਂ ਨੂੰ ਪੁੱਛੂੰਗਾ ਵੀ ਵਜ੍ਹਾ ਕੀ ਹੈ, ਤੇਈ ਤੇ ਜਿਹੜਾ ਮੁਆਵਜ਼ਾ ਸੀ ਉਹ ਕਿਉਂ ਅਹ, ਕਿਵੇਂ ਕਿਵੇਂ ਰੁਕ ਗਿਆ। ਉਹ ਸਾਰੀਆਂ ਗੱਲਾਂ ਕਰਕੇ ਉਹਦੇ ਬਾਅਦ ਕਰਨਗੇ। ਹਿਮਾਚਲ ਪ੍ਰਦੇਸ਼ 'ਚ ਉਹਨਾਂ ਨੇ ਪੈਕੇਜ ਜਿਹੜਾ ਸੀਗਾ ਅਨਾਉਂਸ ਕਰਤਾ, ਇੱਥੇ ਵਾਸਤੇ ਉਹ ਮੀਟਿੰਗ ਖਤਮ ਹੋਣ ਦੇ ਬਾਅਦ ਕਰਨਗੇ।
आपने फसल बीमे की बात की थी।
ਸਾਰੀ ਦੇਖੋ,
आपने फसल आम आदमी पार्टी ने कहा बीस हजार करोड़ का कम से कम राहत।
बीजेपी ने कितने की असेसमेंट
देखो, आम आदमी पार्टी तो बहुत कुछ कह रही है सब। आम आदमी पार्टी की बातों पे ना जाओ। आम आदमी पार्टी ने पिछले तेईस में भी बहुत कुछ कहा था, उसकी शिकायतें भी प्रधानमंत्री जी ने कहा मैं पूछूंगा।
ਆਰਡੀਐਫ ਵੀ ਰਿਲੀਜ਼ ਕੀਤਾ ਜਾਵੇ ਸਾਡਾ ਪੁਰਾਣਾ।
ਸਾਰਾ ਆਰਡੀਐਫ, ਸਾਰੇ ਪੈਸੇ, ਸ- ਸਾਰੀਆਂ ਗੱਲਾਂ ਉਹਨਾਂ ਦੇ ਧਿਆਨ 'ਚ ਹੈ ਸਾਹਿਬ। ਆਫੀਸਰਸ ਦੇ ਨਾਲ ਗੱਲ ਹੋਊਗੀ। ਬਿਹਤਰ ਹੁੰਦਾ ਵੀ ਮੁੱਖ ਮੰਤਰੀ ਸਾਹਿਬ ਇੱਥੇ ਹੁੰਦੇ ਤੇ ਆਪਣੀ ਗੱਲ ਬੜੇ ਮਜ਼ਬੂਤੀ ਨਾਲ ਰੱਖ ਸਕਦੇ ਸੀਗੇ। ਉਹ ਤਾਂ ਬਿਮਾਰ ਹੈਗੇ ਹੈਗੇ, ਉਹਨਾਂ ਦੇ ਨਾਲ ਸਾਡੀ ਸੰਤਾਵਨਾ ਹੈ ਵੀ ਤਗੜੇ ਹੋਣ, ਪਰ ਸਾਡਾ ਉਸ ਤੋਂ ਵੀ ਜ਼ਿਆਦਾ ਸਾਨੂੰ ਦੁੱਖ ਹੈ ਵੀ ਪੰਜਾਬ ਅੱਜ ਬਹੁਤ ਹੀ ਬਿਮਾਰ ਹਾਲਤ 'ਚ ਹੈ ਤੇ ਉਹਨਾਂ ਦਾ ਕਿਵੇਂ ਇਲਾਜ ਹੋਊਗਾ, ਉਹ ਲੋਕ ਪ੍ਰਧਾਨ ਮੰਤਰੀ ਕੰਨੀ ਦੇਖ ਰਹੇ ਸਨ।
ਸਾਡੀ ਬਹੁਤ ਸੋਹਣੀ ਗੱਲਬਾਤ ਹੋਈ ਆ। ਸਾਡੇ ਪ੍ਰਧਾਨ ਮੰਤਰੀ ਨੇ ਸਾਡੀ ਬੜੇ ਹੌਸਲੇ ਦੇ ਨਾਲ ਗੱਲ ਸੁਣੀ ਆ। ਪ੍ਰਧਾਨ ਮੰਤਰੀ ਸਾਹਿਬ ਨੇ ਸਾਡੀ ਬੜੀ ਹੌਸਲੇ ਨਾਲ ਗੱਲ ਸੁਣੀ ਔਰ ਸਾਨੂੰ ਉਹਨਾਂ ਨੇ ਪੱਕੀ ਗੱਲ ਆਖੀ ਆ ਵੀ ਤੁਹਾਡੀ ਪੂਰੀ ਮਦਦ ਕਰਾਂਗੇ ਮੈਂ, ਜਿੰਨੀ ਵੱਧ ਤੋਂ ਵੱਧ ਹੋ ਸਕੇਗਾ। ਹਾਂਜੀ, ਸਾਡੀ ਇੱਕ ਇੱਕ ਗੱਲ ਸੁਣ ਕੇ ਸਾਡੇ ਦਿਲ ਨੂੰ ਉਹਨਾਂ ਨੇ ਮੋਹ ਲਿਆ ਕਿਸਾਨਾਂ ਨੂੰ।
ਬਾਹਰ ਸ਼ਿਕਾਇਤ ਵੀ ਕੀਤੀ ਹੈ ਵੀ ਤੁਹਾਡੀ ਦੋ ਹਜ਼ਾਰ ਤੇਈ ਨੂੰ ਮੁਆਵਜ਼ਾ ਨਹੀਂ ਮਿਲਿਆ।
ਨਹੀਂ, ਮੁਆਵਜ਼ੇ ਵੱਲੋਂ ਅਸੀਂ ਆਖਿਆ ਹੈ, ਇੱਕ ਜਵਾਨ ਨੇ ਵੀ ਮੁਆਵਜ਼ਾ ਮਿਲਿਆ ਆ। ਉਹ ਆਂਹਦੇ ਵੀ ਸਾਡੇ ਵੱਲੋਂ ਆ ਗਿਆ, ਤੁਹਾਡੀ ਪੰਜਾਬ ਸਰਕਾਰ ਨੇ ਦਿੱਤਾ ਜਾਂ ਨਹੀਂ ਦਿੱਤਾ, ਇਹ ਉਹਨਾਂ ਦਾ ਕਸੂਰ ਹੈ। ਹਾਂਜੀ, ਅਸੀਂ ਉਹਨਾਂ ਨੂੰ ਇਹ ਗੱਲ ਆਖੀ ਹੈ ਵੀ ਜੋ ਵੀ ਪੈਸਾ ਦੇਣਾ ਤੁਸੀਂ ਸਾਡੇ ਖਾਤਿਆਂ ਦੇ ਵਿੱਚ, ਕਿਸਾਨਾਂ ਦੇ ਖਾਤਿਆਂ 'ਚ ਪਾਓ ਤਾਂ ਕਿ ਸਾਨੂੰ ਸਿੱਧਾ ਡਾਇਰੈਕਟ ਮਿਲ ਜੇ। ਬਾਕੀ ਸਾਡੀ ਪੋਸਟ ਇੱਕ ਆ ਜ਼ੀਰੋ ਲਾਈਨ ਤੇ, ਉਹਦੇ ਆਲੇ ਦੁਆਲੇ ਧੁੱਸੀ ਆ, ਉਹ ਧੁੱਸੀ ਨੂੰ ਪੱਕਾ ਕੀਤਾ ਕਿ ਰੁੜ ਚੱਲੀ, ਮਸਾਂ ਬਚੀ ਆ। ਪਾਕਿਸਤਾਨ ਦੀ ਪੋਸਟ ਸਾਡੇ ਹੁੰਦੇ ਆ ਦੋ ਵਜੇ ਰਾਤ ਦੇ ਉਹ ਰੁੜ ਗਈ ਆ ਤੇ ਇਹ ਸਾਹੀ ਵੀ ਉਸ ਟਾਈਮ ਕਿਨਾਰੇ ਉੱਤੇ ਆ। ਸਾਡੀ ਪੋਸਟ ਕਮਾਲਪੁਰ ਜੱਟਾ ਜ਼ੀਰੋ ਲਾਈਨ ਤੇ ਆ, ਉਹ ਸਾਡਾ ਪਿੰਡ ਮਸਾਂ ਬਚਿਆ ਆ। ਉਹਨਾਂ ਨੇ ਆਖਿਆ ਤੁਹਾਡੀ ਜਿਹੜੀ ਧੁੱਸੀ ਦੇ ਆਲੇ ਦੁਆਲੇ ਪੱਥਰ ਲਾ ਦਾਂਗੇ, ਜਿਹੜੀ ਤਾਰ ਲੱਗਣ ਲੱਗੀ ਜ਼ੀਰੋ, ਉਹ ਤਿੰਨ ਫੁੱਟ ਥੱਲੇ ਕਰਕੇ ਦੋ ਫੁੱਟ ਉੱਚੀ ਕਰਕੇ ਫਿੱਟ ਕਰਾਂਗੇ ਤਾਂ ਕਿ ਆਉਣ ਵਾਲੇ ਸਮੇਂ 'ਚ ਤੁਹਾਡੇ ਪਿੰਡ ਨੂੰ ਕੋਈ ਖਤਰਾ ਨਾ ਹੋਵੇ।
ਤੁਹਾਡਾ ਕੀ ਨੁਕਸਾਨ ਹੋਇਆ?
ਤੁਹਾਡਾ ਕੀ ਨੁਕਸਾਨ ਹੋਇਆ?
ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਸਾਡੀ ਫਸਲਾਂ ਬਰਬਾਦ ਹੋ ਗਈਆਂ, ਜ਼ਮੀਨ ਉੱਚੀ ਦੀ ਵੀ ਹੋ ਗਈ ਆ। ਹਾਂਜੀ, ਬਾਲ ਡੰਗਰ ਵੀ ਰੁੜ ਗਿਆ ਆ ਤੇ ਅਸੀਂ ਧੁੱਸੀ ਤੇ ਚੜ ਕੇ ਅੱਧਾ ਪਿੰਡ ਜਾ ਕੇ ਮਸਾਂ ਬਚੇ ਆ।
ਪਰ ਏਕੜ ਦੇ ਹਿਸਾਬ ਨਾਲ ਕਿੰਨੇ ਮੁਆਵਜ਼ੇ ਦੀ ਮੰਗ ਕੀਤੀ?
ਸਾਨੂੰ ਘੱਟ ਤੋਂ ਘੱਟ ਸੱਤਰ ਅੱਸੀ ਹਜ਼ਾਰ ਰੁਪਈਆ ਤਾਂ ਮਿਲਣਾ ਚਾਹੀਦਾ ਨਾ।
ਪਰ ਏਕੜ, ਪਰ ਏਕੜ, ਪਰ ਏਕੜ।
ਤੇ ਡੰਗਰਾਂ ਡੁੰਗਰਾਂ ਦੇ ਮੁਆਵਜ਼ੇ ਦੀ ਕੀ ਮੰਗ ਕੀਤੀ?
ਬਾਰ ਏਕੜ ਦੀ।
ਨਹੀਂ, ਹੁਣ ਕੀ ਐਲਾਨ ਹੋਇਆ? ਕੀ ਮਿਲਿਆ ਐਲਾਨ ਕੀਤਾ?
ਉਹਨਾਂ ਨੇ ਐਲਾਨ ਆਖਿਆ ਵੀ ਜਿੱਦਾਂ ਹੋਏਗਾ ਮੈਂ ਤੁਹਾਨੂੰ ਕਰ ਦਾਂਗਾ, ਤੁਹਾਡੀ ਕਰਾਂਗਾ। ਸਾਡੀ ਪੂਰੀ ਸਾਨੂੰ ਆਸ ਹੈ ਉਹਨਾਂ ਦੀ ਮਦਦ ਕਰਨਗੇ।
ਸੈਟੀਸਫਾਈ ਹੋ ਮੀਟਿੰਗ ਤੋਂ?
ਹਾਂਜੀ।
ਮੀਟਿੰਗ ਮੀਟਿੰਗ ਤੋਂ ਸੰਤੁਸ਼ਟ ਹੋ?
ਬਸ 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 ਬਸ।